ਕੋਲੇ ਆ ਜਾ ਵੀਰੇ ਯਾਰ, ਕੋਲ ਆ ਜਾ, ਦਿਖਾ ਦੇ। ਬੇਰੁਜ਼ਗਾਰ ਉਨਾਹਠ ਸੌ ਚੁਰਾਨਵੇਂ ਅਧਿਆਪਕ ਸਾਥੀਓ, ਤੁਹਾਨੂੰ ਪਤਾ ਹੀ ਆ ਕਿ ਪਿਛਲੇ ਪੱਚੀ ਛੱਬੀ ਦਿਨਾਂ ਤੋਂ ਜਿਹੜਾ ਆਪਣਾ ਧਰਨਾ ਡੀਪੀਆਈ ਦਫ਼ਤਰ ਦੇ ਬਾਹਰ ਜਿਹੜਾ ਲਗਾਤਾਰ ਜਿਹੜਾ ਲੱਗਿਆ ਹੋਇਆ। ਅਜੇ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਕਿ ਆਪਾਂ ਰੁਜ਼ਗਾਰ ਤੇ ਪਹੁੰਚ ਗਏ, ਪਰ ਕਾਫੀ ਚੀਜ਼ਾਂ ਨੇ ਜਿਹੜੀਆਂ ਜਿਨ੍ਹਾਂ ਤੋਂ ਪਹਿਲਾਂ ਮਨਾਹੀ ਹੁੰਦੀ ਸੀਗੀ, ਉਸ ਗੱਲ ਨੂੰ ਆਪਾਂ ਹਾਂ ਦੇ ਰੂਪ ਦੇ ਵਿੱਚ ਬਦਲਵਾਇਆ। ਕਾਰਨ ਇਹੀ ਹੈ ਕਿ ਆਪਾਂ ਜੇ ਇੱਥੇ ਡਟੇ ਬੈਠੇ ਆ, ਇੱਕ ਦਰਵਾਜ਼ਾ ਜਿਹੜਾ ਪੂਰਨ ਰੂਪ ਦੇ ਵਿੱਚ ਬੰਦ ਕੀਤਾ ਹੋਇਆ, ਇਹਦੇ ਵਿੱਚੋਂ ਜਦੋਂ ਵੀ ਹੁਣ ਅਗਲੇ ਦਿਨਾਂ ਦੇ ਵਿੱਚ ਜੇ ਕੋਈ ਕਾਲ ਦਿੰਨੇ ਆ ਜਾਂ ਕੁਝ ਵੀ ਅਗਲਾ ਐਕਸ਼ਨ ਹੁੰਦਾ, ਉਹਦੇ ਵਿੱਚ ਜਿਹੜਾ ਦੂਸਰਾ ਦਰਵਾਜ਼ਾ ਹੀ ਬੰਦ ਕਰਨਾ ਹੋਵੇ ਜਾਂ ਹੋਰ ਵੀ ਕਿਸੇ ਵੀ ਤਰੀਕੇ ਦਾ ਜਾਂ ਕਿਸੇ ਵੀ ਰੂਪ ਦਾ ਜਿਹੜਾ ਐਕਸ਼ਨ ਆ ਉਹ ਲਾਵਾਂਗੇ ਤੇ ਲਾਉਣ ਦੇ ਲਈ ਤਿਆਰ ਬਰ ਤਿਆਰ ਆ ਜਿਹੜੀ ਐਕਸ਼ਨ ਕਮੇਟੀ, ਸਟੇਟ ਕਮੇਟੀ, ਸਾਰੀ ਜਥੇਬੰਦੀ। ਅੱਜ ਜਿਸ ਦੇ ਸੰਬੰਧ ਦੇ ਵਿੱਚ ਲਾਈਵ ਹੋਏ ਆ, ਸਾਰੇ ਸਾਥੀ ਬੈਠੇ ਨੇ ਇੱਥੇ, ਕਾਫੀ ਸਾਰੇ ਸਾਥੀ ਇੱਥੇ ਪਹੁੰਚੇ ਵੀ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਆ ਆ ਜਾ ਰਹੇ ਨੇ ਉਹਨਾਂ ਸਾਰੇ ਸਾਥੀਆਂ ਦਾ ਵੀ ਧੰਨਵਾਦ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਆਪਣਾ ਪ੍ਰੋਟੈਸਟ ਆ ਉਹ ਚੱਲਦਾ ਰਹੂਗਾ ਤੇ ਉਸ ਦੇ ਵਿੱਚੋਂ ਆਪਾਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਜੋ ਆਪਣੀਆਂ ਮੰਗਾਂ ਨੇ, ਜੋ ਆਪਣੀ ਉਨੱਤੀ ਸੌ ਚੁਰਾਨਵੇਂ ਬੈਕਲੌਗ ਆ ਤੇ ਪਲੱਸ ਬਾਕੀ ਜਿਹੜੀਆਂ ਪੋਸਟਾਂ ਨੇ, ਬਚਦੀਆਂ ਪੋਸਟਾਂ ਨੇ, ਜਿੰਨੀਆਂ ਵੀ ਬਚਦੀਆਂ ਪੋਸਟਾਂ ਨੇ ਉਨਾਹਠ ਸੌ ਚੁਰਾਨਵੇਂ ਦੀਆਂ, ਉਹ ਸਾਰੀਆਂ ਲੈਣ ਦੇ ਲਈ ਆਪਾਂ ਇੱਥੇ ਬੈਠੇ ਆ। ਆਪਾਂ ਰੁਜ਼ਗਾਰ ਪ੍ਰਾਪਤ ਕਰਨ ਦੇ ਲਈ ਇੱਥੇ ਬੈਠੇ ਆ। ਮੁਹਿੰਮ ਇੱਕ ਛਿੜੀ ਹੋਈ ਆ, ਇਸ ਕਰਕੇ ਤੁਹਾਨੂੰ ਕਹਿੰਦੇ ਆ ਕਿ ਬੇਰੁਜ਼ਗਾਰੋ ਹੰਭਲਾ ਮਾਰੋ। ਅੱਜ ਮੀਟਿੰਗ ਹੋਈ ਆ ਮਾਨਯੋਗ ਸਿੱਖਿਆ ਸਕੱਤਰ ਜੀ ਨਾਲ ਤੇ ਉਸ ਮੀਟਿੰਗ ਦੇ ਵਿੱਚ ਜੋ ਪਹਿਲਾਂ ਆਪਣੀ ਇਹ ਗੱਲ ਚੱਲਦੀ ਸੀਗੀ ਕਿ ਜਿਹੜੀ ਫਾਈਲ ਆ ਇੱਥੋਂ ਡੀਪੀਆਈ ਦਫ਼ਤਰ ਦੇ ਵਿੱਚੋਂ ਇਹ ਕਹਿੰਦੇ ਆ ਕਿ ਅਸੀਂ ਇੱਥੋਂ ਭੇਜ ਚੁੱਕੇ ਆ, ਉਹ ਫਾਈਲ ਸਾਥੀਓ ਉਸ ਦਫ਼ਤਰ ਦੇ ਵਿੱਚ ਸਿੱਖਿਆ ਸਕੱਤਰ ਮੈਮ ਕੋਲ ਪਹੁੰਚ ਚੁੱਕੀ ਆ ਤੇ ਉਹਦੇ ਵਿੱਚ ਜੋ ਵੀ ਗੱਲਾਂ ਲਿਖੀਆਂ ਨੇ ਜਾਂ ਉਹ ਸਟੱਡੀ ਕਰਨਾ, ਉਹ ਦੇਖੋ ਹੁੰਦਾ ਮਤਲਬ ਅਫਸਰਸ਼ਾਹੀ ਦਾ, ਉਹਨਾਂ ਨੇ ਹਰ ਇੱਕ ਚੀਜ਼ ਨੂੰ ਵਾਚ ਕਰਨਾ, ਆਪਾਂ ਦੇਖਣਾ, ਸਾਰੀ ਹਰ ਇੱਕ ਗੱਲ ਦੇਖਣੀ ਆ ਕਿ ਕਿਸ ਤਰੀਕੇ ਦੇ ਨਾਲ ਕੀ ਸੰਬੰਧਿਤ ਆ ਜਾਂ ਸੰਬੰਧਿਤ ਵਿਭਾਗ ਨੇ ਉਹਨਾਂ ਨੂੰ ਕਿਹਨੂੰ ਕਿਹਨੂੰ ਫਾਈਲ ਭੇਜਣੀ ਆ, ਆਪਾਂ ਸਮਝਦੇ ਆ। ਪਰ ਅਸੀਂ ਇਹ ਵੀ ਸਮਝਦੇ ਹਾਂ ਕਿ ਇਹ ਜਾਣਬੁੱਝ ਕੇ ਸਮਾਂ ਖਰਾਬ ਨਾ ਕਰਨ, ਇਸ ਕਰਕੇ ਅਸੀਂ ਪਹਿਲਾਂ ਹੀ ਬੜੀ ਗੰਭੀਰਤਾ ਨਾਲ ਹਰ ਇੱਕ ਗੱਲ ਨੂੰ ਲੈ ਕੇ ਇੱਥੇ ਬੈਠੇ ਹੋਏ ਆ। ਉਸੇ ਤਰੀਕੇ ਦੇ ਨਾਲ ਪ੍ਰੋਟੈਸਟ ਚੱਲ ਰਿਹਾ। ਫਾਈਲ ਪਹੁੰਚੀ ਆ, ਉਹਨਾਂ ਨੇ ਕਿਹਾ ਕਿ ਇਸ ਫਾਈਲ ਨੂੰ ਅਸੀਂ ਅੱਗੇ ਪੁਸ਼ ਕਰਾਂਗੇ ਤੇ ਤੁਸੀਂ ਇੱਥੋਂ ਜਿਹੜਾ ਤੁਸੀਂ ਭਾਵੇਂ ਧਰਨਾ, ਜਿਹੜਾ ਤੁਹਾਡਾ ਧਰਨਾ, ਜਿਹੜਾ ਤੁਹਾਡਾ ਕੰਮ ਹੋ ਗਿਆ, ਤੁਸੀਂ ਇੱਥੋਂ ਧਰਨਾ ਚੱਕ ਲਓ। ਪਰ ਸਾਡਾ ਸਭ ਦਾ ਜਥੇਬੰਦੀ ਦਾ ਕਮੇਟੀ ਦਾ ਇਹ ਫੈਸਲਾ ਕਿ ਜਿੰਨਾ ਸਮਾਂ ਜਿਹੜਾ ਸਾਡਾ ਮਸਲੇ ਜਿਹੜੇ ਹੱਲ ਨਹੀਂ ਹੁੰਦੇ, ਸਾਨੂੰ ਰੁਜ਼ਗਾਰ ਆ ਜਿਹੜਾ ਪ੍ਰਾਪਤ ਨਹੀਂ ਹੁੰਦਾ, ਸਾਰੇ ਕਾਡਰ ਦਾ ਸਾਥ ਇਸੇ ਤਰੀਕੇ ਦੇ ਨਾਲ ਮਿਲਦਾ ਰਹੂਗਾ ਤਾਂ ਜਿਹੜਾ ਪ੍ਰੋਟੈਸਟ ਆ ਇਸੇ ਤਰੀਕੇ ਦੇ ਨਾਲ ਜਾਰੀ ਰਹੂ। ਇਹ ਸਾਡਾ ਫੈਸਲਾ ਸੀਆਈਡੀ ਸੁਣੇ, ਸਪੈਸ਼ਲ ਬ੍ਰਾਂਚ ਸੁਣੇ ਤੇ ਸਰਕਾਰ ਵੀ ਇਸ ਗੱਲ ਨੂੰ ਸੁਣ ਸਕਦੀ। ਇਸ ਕਰਕੇ ਸਾਡਾ ਧਰਨਾ ਇਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ। ਸਾਡਾ ਕੰਮ ਹੋ ਰਿਹਾ ਉਸ ਚੀਜ਼ ਦੀ ਅਸੀਂ ਠੀਕ ਆ, ਉਹ ਸਾਡੀ ਭਾਵੇਂ ਜੇ ਕੋਈ ਸਾਡਾ ਇੱਥੇ ਪ੍ਰੋਟੈਸਟ ਚੱਲ ਰਿਹਾ ਉਸ ਸੰਘਰਸ਼ ਦੀ ਅੰਸ਼ਕ ਜਿੱਤ ਹੀ ਹੈ, ਪਰ ਅਸੀਂ ਉਸ ਚੀਜ਼ ਦਾ ਇਹ ਕੋਈ ਐਡਾ ਕੋਈ ਖੁਸ਼ੀ ਵਾਲਾ ਮਾਹੌਲ ਨਹੀਂ ਹੋਇਆ ਕਿ ਹਜੇ ਫਾਈਲਾਂ ਹੀ ਤੁਰ ਰਹੀਆਂ ਨੇ, ਹਜੇ ਅੱਗੇ ਕੀ ਸਮਾਂ ਲਾਉਂਦੇ ਨੇ ਤੇ ਕਿੰਨਾ ਕੁ ਸਮਾਂ ਲਵਾਉਣਾ। ਜੇ ਉਹ ਦੇਰੀ ਕਰਦੇ ਨੇ, ਉਸ ਦੇਰੀ ਨੂੰ ਅਸੀਂ ਜਲਦੀ ਤੋਂ ਜਲਦੀ ਕੰਮ ਕਰਵਾਉਣ ਦੇ ਲਈ ਅਸੀਂ ਇੱਥੇ ਬੈਠੇ ਹਾਂ। ਇਸ ਕਰਕੇ ਸਾਰੇ ਸਾਥੀਓ ਤੁਸੀਂ ਇਸੇ ਤਰੀਕੇ ਦੇ ਨਾਲ ਸਾਥ ਬਣਾ ਕੇ ਰੱਖੋ। ਕੰਮ ਆਪਣਾ ਚੱਲਣ ਲੱਗਿਆ। ਜਿਹੜੇ ਪਹਿਲਾਂ ਦਫ਼ਤਰਾਂ ਦੇ ਵਿੱਚੋਂ ਇਹ ਆਵਾਜ਼ ਆਉਂਦੀ ਸੀਗੀ ਕਿ ਤੁਹਾਡਾ ਜਿਹੜਾ ਬੈਕਲੌਗ ਆ ਉਹਦੇ ਤੇ ਤਾਂ ਹੋ ਸਕਦਾ ਬਹੁਤ ਸਾਰੀਆਂ ਏਬੀਸੀਡੀ ਬਹੁਤ ਸਾਰੀਆਂ ਗੱਲਾਂ ਸੀਗੀਆਂ, ਹੁਣ ਨਹੀਂ ਛੇੜਾਂਗੇ। ਅਸੀਂ ਲਾਈਵ ਦੇ ਮਾਧਿਅਮ ਰਾਹੀਂ ਪਹਿਲਾਂ ਵੀ ਦੱਸੀਆਂ ਹੋਈਆਂ ਨੇ ਕਿ ਇਸ ਤਰੀਕੇ ਨਾਲ ਬੈਰੀਕੇਡ ਲਗਾ ਰਹੇ ਨੇ ਬੈਕਲੌਗ ਤੇ, ਪਰ ਹੁਣ ਫਾਈਲਾਂ ਪਹੁੰਚ ਰਹੀਆਂ ਨੇ, ਕੰਮ ਚੱਲ ਰਿਹਾ। ਕਾਰਨ ਇੱਕੋ ਇੱਕ ਇਹ ਹੈ ਕਿ ਇੱਥੇ ਆ ਦਰੀਆਂ ਵਿਛੀਆਂ ਹੋਈਆਂ ਨੇ, ਉਹਨਾਂ ਦਰੀਆਂ ਦੇ ਉੱਪਰ ਇੱਥੇ ਕਾਡਰ ਬੈਠਾ, ਬੇਰੁਜ਼ਗਾਰ ਇੱਥੇ ਬੈਠੇ ਨੇ, ਉਹ ਨਾਰੇ ਮਾਰਦੇ ਆ ਤੇ ਇਹ ਅਫਸਰਸ਼ਾਹੀ ਦੇ ਕੰਨਾਂ ਦੇ ਵਿੱਚ ਨਾਰੇ ਪੈਂਦੇ ਆ। ਇਸ ਕਰਕੇ ਉਹਨਾਂ ਨੂੰ ਪਤਾ ਕਿ ਇਹਨਾਂ ਦੀ ਡਿਮਾਂਡ ਕੀ ਆ, ਤਾਂ ਕਰਕੇ ਜਿਹੜਾ ਆਪਣਾ ਕੰਮ ਚੱਲ ਰਿਹਾ। ਸਾਰੇ ਸਾਥੀਓ ਇਸ ਗੱਲ ਨੂੰ ਹਾਂ ਇਸ ਗੱਲ ਨੂੰ ਇਸ ਤਰੀਕੇ ਨਾਲ ਤੁਸੀਂ ਪੋਜ਼ਿਟਿਵ ਲੈਣਾ ਕਿ ਆਪਣੇ ਸੰਘਰਸ਼ ਨਾਲ ਹੀ ਜਿਹੜਾ ਕੰਮ ਅੱਗੇ ਵਧਣ ਲੱਗਿਆ, ਪਰ ਇਹਨੂੰ ਇਸ ਤਰੀਕੇ ਨਾਲ ਵੀ ਨਹੀਂ ਤੁਸੀਂ ਪੋਜ਼ਿਟਿਵ ਲੈਣਾ ਕਿ ਕੰਮ ਤਾਂ ਹੋਣ ਲੱਗ ਗਿਆ, ਆਪਾਂ ਨੂੰ ਕੀ ਲੋੜ ਆ ਜਾਣ ਦੀ। ਇਸ ਕਰਕੇ ਸਾਰੇ ਸਾਥੀਆਂ ਨੂੰ ਅਪੀਲ ਆ, ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਜਿਹੜੀ ਗਿਣਤੀ ਆ ਲਗਾਤਾਰ ਦਿਨ ਪਰ ਦਿਨ ਆ ਜਿਹੜੀ ਤੁਸੀਂ ਗਿਣਤੀ ਵਧਾ ਰਹੇ ਹੋ, ਇਸੇ ਤਰੀਕੇ ਦੇ ਨਾਲ ਗਿਣਤੀ ਵਧਾ ਕੇ ਰੱਖਿਓ। ਹੁਣ ਆਪਾਂ ਇਸ ਗੱਲ ਨੂੰ ਤੋਰੀ ਆ, ਜਿਹੜੀ ਗੱਡੀ ਆਪਣੀ ਲੀਹ ਤੇ ਚੜੀ ਆ, ਪੰਜਾਬੀ ਮਤਲਬ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ, ਗੱਡੀ ਜਿਹੜੀ ਲੀਹ ਤੇ ਚੜੀ ਆ, ਜੇ ਜਿਹੜਾ ਆਪਣਾ ਟਰੈਕ ਆ ਉਹ ਲੰਮਾ ਤਾਂ ਹੀ ਹੋ ਸਕਦਾ ਜਿਹੜੇ ਆਪਾਂ ਇੱਥੇ ਬੈਠੇ ਆ। ਜੇ ਕੋਈ ਇੱਧਰ ਉੱਧਰ ਕੋਈ ਬੰਦੇ ਆਪਣੇ ਖਿਸਕਣ ਲੱਗਦੇ ਆ ਜਾਂ ਜਾਣ ਲੱਗਦੇ ਆ, ਖਿਸਕਣ ਲੱਗਦੇ ਆ, ਤਾਂ ਆਪਣਾ ਜਿਹੜਾ ਆਪਾਂ ਨੂੰ ਇਸ ਚੀਜ਼ ਦਾ ਕਿਸੇ ਵੀ ਤਰੀਕੇ ਦਾ ਕੋਈ ਸਾਹਮਣਾ ਨਾ ਕਰਨਾ ਪਵੇ। ਆਪਾਂ ਜਿਹੜਾ ਰੁਜ਼ਗਾਰ ਲਏ ਬਿਨਾਂ ਆਪਾਂ ਇੱਥੋਂ ਨਹੀਂ ਉੱਠਦੇ। ਆਪਣਾ ਮੋਰਚਾ ਜਿਹੜਾ ਉਸੇ ਤਰੀਕੇ ਦੇ ਨਾਲ ਲੱਗਿਆ ਹੋਇਆ। ਸਾਰੇ ਸਾਥੀ ਖਾਸ ਕਰਕੇ ਜਿਹੜੇ ਨੇੜਲੇ ਸਾਥੀ ਨੇ, ਉਹ ਸਾਰੇ ਸਾਥੀ ਦਾ ਤੁਸੀਂ ਸਾਥੀਓ ਅਪ ਡਾਊਨ ਕਰ ਵੀ ਸਕਦੇ ਹੋ। ਜਿਹੜਾ ਮੋਹਾਲੀ ਹੋਵੇ, ਰੋਪੜ ਹੋਵੇ, ਪਟਿਆਲਾ ਹੋਵੇ, ਸ੍ਰੀ ਫਤਿਹਗੜ੍ਹ ਸਾਹਿਬ ਹੋਵੇ, ਇਹ ਜਿਹੜੇ ਜ਼ਿਲ੍ਹੇ ਨੇ ਉਹ ਤਾਂ ਤੁਸੀਂ ਇੱਥੋਂ ਸਾਰੇ ਸਾਥੀਓ ਤੁਸੀਂ ਤਾਂ ਅਪ ਡਾਊਨ ਕਰ ਸਕਦੇ ਹੋ। ਬਹੁਤ ਸਾਰੇ ਸਾਥੀ ਇੱਥੇ ਆਉਂਦੇ ਵੀ ਆ, ਸਵੇਰੇ ਆਉਂਦੇ ਆ ਤੇ ਸ਼ਾਮ ਨੂੰ ਜਿਹੜਾ ਚੱਲ ਜਾਂਦੇ ਆ, ਅੱਜ ਵੀ ਇੱਥੇ ਬੈਠੇ ਨੇ। ਤਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਇਹ ਅਪੀਲ ਆ, ਬਾਕੀ ਜਿੰਨੇ ਵੀ ਸਾਰੇ ਸਾਥੀ ਆਉਂਦੇ ਨੇ ਉਹ ਤਾਂ ਚਲੋ ਆਉਂਦੇ ਵੀ ਨੇ, ਦੋ ਦੋ ਚਾਰ ਚਾਰ ਦਿਨ ਦਾ ਜਿਹੜਾ ਬਣਾ ਕੇ ਆਉਂਦੇ ਆ, ਤੁਸੀਂ ਵੀ ਪਹੁੰਚੋ। ਆਪਣਾ ਕੰਮ ਚੱਲਣ ਲੱਗਿਆ, ਪਰ ਹਜੇ ਆਪਾਂ ਕਿਸੇ ਮੰਜ਼ਿਲ ਤੇ ਨਹੀਂ ਪਹੁੰਚੇ। ਮੰਜ਼ਿਲ ਤੇ ਪਹੁੰਚਣ ਲਈ ਕੜੀ ਨਾਲ ਕੜੀ ਜੁੜੂਗੀ। ਇਹ ਜਿਹੜੇ ਆਪਣੇ ਕੱਲੇ ਕੱਲੇ ਹੱਥ ਨੇ, ਇਹ ਜੋਟੀ ਪਊਗੀ। ਜਦੋਂ ਜੋਟੀ ਪਊਗੀ ਤੇ ਉਹ ਜੋਟੀ ਦੇ ਵਿੱਚੋਂ ਨਾਰਾ ਵੀ ਨਿਕਲੂਗਾ ਕਿ ਸਾਨੂੰ ਰੁਜ਼ਗਾਰ ਦਵੋ। ਉਹਦੇ ਤਹਿਤ ਹੀ ਜਿਹੜਾ ਆਪਾਂ ਜਿਹੜੀ ਮੁਹਿੰਮ ਛੇੜੀ ਹੋਈ ਆ, ਉਹਦੇ ਤਹਿਤ ਹੀ ਜਿਹੜਾ ਆਪਾਂ ਰੁਜ਼ਗਾਰ ਲਵਾਂਗੇ। ਇਸ ਕਰਕੇ ਸਾਰੇ ਸਾਥੀਆਂ ਨੂੰ ਹੱਥ ਬੰਨ੍ਹ ਕੇ ਅਪੀਲ ਆ ਕਿ ਤੁਸੀਂ ਸਾਰੇ ਸਾਥੀ ਇੱਥੇ ਪਹੁੰਚੋ ਤਾਂ ਜੋ ਆਪਣਾ ਜਿਹੜਾ ਰੁਜ਼ਗਾਰ ਆ, ਰੁਜ਼ਗਾਰ ਨੂੰ ਆਪਾਂ ਪ੍ਰਾਪਤ ਕਰ ਸਕੀਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਇਸ ਤੋਂ ਬਾਅਦ ਸਾਥੀ ਆਪਣਾ ਬਾਅਦ ਬੋਲੂਗਾ ਇਹ। ਇਸ ਤੋਂ ਬਾਅਦ ਸਾਥੀ ਗੁਰਪ੍ਰੀਤ ਪਟਿਆਲੇ ਤੋਂ ਤੁਹਾਡੇ ਨਾਲ ਗੱਲ ਕਰਨਗੇ ਸਾਂਝੀ। ਇਸ ਤੋਂ ਬਾਅਦ ਸਾਥੀ ਅਸ਼ੋਕ ਜੀ ਤੁਹਾਡੇ ਨਾਲ ਗੱਲ ਰੱਖਣਗੇ। ਇੱਕ ਸਾਥੀਓ, ਸਾਰੇ ਸਾਥੀਆਂ ਨੂੰ ਇਹ ਅਪੀਲ ਆ ਕਿ ਜਿੰਨਾ ਕੁ ਤੁਹਾਡਾ ਹੋ ਸਕਦਾ ਤੇ ਤੁਸੀਂ ਆਪਣਾ ਫੰਡ ਦਾ ਜਿਹੜਾ ਸਹਿਯੋਗ ਕਰੋ। ਜਥੇਬੰਦੀ ਦਾ ਅਕਾਊਂਟ ਆ ਰਾਜ ਕੁਮਾਰ ਦੇ ਨਾਮ ਤੇ ਤੇ ਮਨਦੀਪ ਕੁਮਾਰ ਦੇ ਨਾਮ ਤੇ। ਤੁਸੀਂ ਪਹਿਲਾਂ ਵੀ ਸਾਥ ਦੇ ਰਹੇ ਹੋ। ਇਸੇ ਤਰੀਕੇ ਨਾਲ ਤੁਹਾਡੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਜਿੰਨਾ ਵੀ ਹੋ ਸਕਦਾ, ਜਿੰਨੀ ਕੁ ਤੁਹਾਡੀ ਜੇਬ ਇਜਾਜ਼ਤ ਦਿੰਦੀ ਇਜਾਜ਼ਤ ਦਿੰਦੀ ਆ, ਤਾਂ ਓਨਾ ਕੁ ਤੁਸੀਂ ਜਿਹੜਾ ਸਹਿਯੋਗ ਜ਼ਰੂਰ ਕਰੋ। ਸਾਰੇ ਸਾਥੀਆਂ ਦਾ ਧੰਨਵਾਦ। ਅਗਲੀ ਗੱਲ ਗੁਰਪ੍ਰੀਤ।
ਬਹੁਤ ਹੀ ਸਤਿਕਾਰਯੋਗ ਸਾਥੀਓ, ਜਿੰਨੇ ਵੀ ਲਾਈਵ ਦੇ ਮਾਧਿਅਮ ਰਾਹੀਂ ਜੁੜੇ ਹੋਏ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਕੀ ਮੀਟਿੰਗ ਬਾਰੇ ਬਲਵਿੰਦਰ ਵੀਰ ਨੇ ਸਾਰੀ ਗੱਲ ਦੱਸੇ ਰਹੀ- ਅ, ਦਿੱਤੀ ਹੈ ਵੀ ਆਪਾਂ ਨੂੰ ਕੀ ਰਿਜ਼ਲਟ ਮਿਲਿਆ ਗਾ। ਜਿਹੜੇ ਸਾਥੀ ਇੱਥੇ ਆ ਕੇ ਚੱਲ ਗਏ, ਪਹਿਲੇ ਦਿਨ ਆਏ ਤੇ ਜਿੱਦੇ ਫਾਰਮ ਭਰੇ ਨੇ, ਮੁੜ ਕੇ ਉਹਦੇ ਉਸ ਦਿਨ ਬਹੁਤ ਘੱਟ ਸੀਗਾ। ਉਹਨਾਂ ਨੂੰ ਵੀ ਬੇਨਤੀ ਹੈ ਵੀ ਇਕੱਲਾ ਫਾਰਮਾਂ ਤੇ ਨਿਰਭਰ ਨਾ ਰਹੋ ਵੀ ਫਾਰਮ ਭਰਤੇ ਤੇ ਅਸੀਂ ਮੁੜ ਕੇ ਗਏ ਅ, ਨਹੀਂ ਆਉਣਾ। ਤੇ ਆਈ ਜਾਂਦੇ ਆ ਸਾਥੀ, ਰਿਪੀਟ ਹੋਈ ਜਾਂਦੇ ਹੈਗੇ। ਜਿਹੜੇ ਇੱਕ ਵਾਰੀ ਵੀ ਨਹੀਂ ਧਰਨੇ ਦੇ ਸਾਥੀ ਨੇ ਆਪਣੀ ਸ਼ਕਲ ਵੀ ਨਹੀਂ ਦਿਖਾਈ ਹੈਗੀ, ਉਹਨਾਂ ਨੂੰ ਬੇਨਤੀ ਹੈ ਵੀ ਧਰਨੇ ਤੇ ਪਹੁੰਚੋ, ਇੱਥੇ ਸਿੱਖਣ ਨੂੰ ਬਹੁਤ ਕੁਝ ਮਿਲੂਗਾ। ਜੋਬ ਤੁਹਾਨੂੰ ਮਿਲ ਜਾਣੀ ਆ, ਸਕੂਲਾਂ 'ਚ ਚੱਲ ਜਾਓਗੇ ਤੁਸੀਂ ਸਾਰੇ। ਪਰ ਜਿਹੜਾ ਸਾਥੀ ਤੇ ਧਰਨੇ ਤੇ ਆ ਗਿਆ, ਇੱਕ ਤਾਂ ਅੰਦਰੋਂ ਤੁਹਾਡੇ ਅੰਦਰੋਂ ਡਰ ਨਿਕਲੂਗਾ, ਡਰ ਖਤਮ ਹੋਊਗਾ। ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਧਰਨੇ ਦਾ ਸਾਥ ਦਿਓ। ਪਿਛਲੇ ਜਿੰਨੇ ਵੀ ਆਪਣੇ ਪ੍ਰੋਟੈਸਟ ਲਾਏ ਨੇ, ਇਹ ਉਹਨਾਂ ਦੇ ਰਿਜ਼ਲਟ ਹੈਗਾ ਸਾਰਾ ਜਿਹੜਾ ਮਿਲ ਰਿਹਾ ਹੈਗਾ। ਪਿੱਛੇ ਸਾਥੀ ਕਮੈਂਟ ਕਰਦੇ ਹੁੰਦੇ ਸੀ ਵੀ ਮੀਟਿੰਗ 'ਚ ਕੁਝ ਮਿਲਦਾ ਨਹੀਂ, ਕੁਝ ਨਿਕਲ ਕੇ ਨਹੀਂ ਆਉਂਦਾ ਹੈਗਾ। ਇਹ ਇਹ ਆਪਣੀ ਗਿਣਤੀ ਜਿਹੜੀ ਧਰਨਿਆਂ ਦੀ, ਇਹ ਧਰਨੇ ਦੀ ਗਿਣਤੀ ਗਿਣੀ ਜਾਂਦੀ ਹੈਗੀ। ਇਹ ਸਾਰੀ ਕੱਲੀ ਕੱਲੀ ਰਿਪੋਰਟ ਹੈ ਜਿਹੜੀ ਸੀਐਮ ਆਫਿਸ ਦੇ ਵਿੱਚ ਹਾਊਸ ਵਿੱਚ ਜਾਂਦੀ ਹੈਗੀ, ਕੱਲੀ ਕੱਲੀ ਵੀ ਕਿਹੜੇ ਜਥੇਬੰਦੀ ਵਿੱਚ ਕ- ਕਿੰਨਾ ਕੁ ਇਹਨਾਂ ਲਈ ਕਾਡਰ ਹੈਗਾ, ਕਿੰਨਾ ਕੁ ਇਹ ਤਕੜੇ ਹੋ ਕੇ ਲੜ ਰਹੇ ਨੇਗੇ। ਕੱਲੀ ਕੱਲੀ ਜਿਹੜੀ ਗੱਲ ਆ ਇੰਟੈਲੀਜੈਂਸੀ ਸੀਆਈਡੀ ਉੱਥੇ ਪਹੁੰਚਦੀ ਆ, ਤਾਂ ਹੀ ਤੁਹਾਡੀ ਗਿਣਤੀ ਤੇ ਨਿਰਭਰ ਕਰਦਾ ਗਾ। ਅਗਰ ਤੁਸੀਂ ਇੱਥੇ ਪਹਿਲੇ ਦਿਨ ਹੀ ਪੰਜ ਛੇ ਸੌ ਪੰਜ ਛੇ ਸੌ ਬੰਦਾ ਬੈਠਿਆ ਹੁੰਦਾ ਤਾਂ ਆਪਣਾ ਹੱਲ ਬਹੁਤ ਜਲਦੀ ਹੋ ਜਾਣਾ ਸੀਗਾ। ਸੋ ਇਹ ਜ਼ਿਆਦਾ ਪੋਜ਼ਿਟਿਵ ਲੈ ਕੇ ਵੀ ਨਾ ਚੱਲੇ ਵੀ ਆਪਣੀ ਮੀਟਿੰਗ ਹੋ ਗਈ ਤੇ ਆਪਣੀ ਫਾਈਲ ਚੱਲ ਪਈ। ਇਹ ਫਾਈਲਾਂ ਫੂਲਾਂ ਰੁਕ ਜਾਂਦੀਆਂ ਹੁੰਦੀਆਂ ਨੇਗੀਆਂ ਜੇ ਇੱਥੇ ਰਹਿ ਗਏ ਅਸੀਂ ਪੰਜ ਛੇ ਜਣੇ। ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ ਵੱਧ ਤੋਂ ਵੱਧ ਸਾਥ ਦਿਓ, ਫੰਡ ਦਾ ਵੀ ਸਾਥ ਦਿਓ, ਤਾਂ ਕਿ ਚਾਹ ਪਾਣੀ ਦੇ ਇੱਥੇ ਜਿਹੜਾ ਰਹਿਣ ਦਾ ਗਾ ਖਰਚਾ ਆ ਰਿਹਾ ਹੈਗਾ। ਤੇ ਬੋਲਣਾ ਜੀ।
ਇੱਕ ਨਾ
ਬਾਕੀ ਗੱਲ ਸਾਡੇ ਹਰਜੀਤ ਸਾਥੀ ਜੀ ਨੇਗੇ, ਦੋ ਹਜ਼ਾਰ ਵੀਹ ਤੋਂ ਇਹ ਸਾਥੀ ਸਾਡੇ ਨਾਲ ਨੇਗੇ। ਚਲੋ ਅਸੀਂ ਵੀ ਪੁਰਾਣੇ ਆ ਗਏ। ਜਿਹੜੇ ਸੰਘਰਸ਼ ਨੇ, ਸੰਘਰਸ਼ਾਂ ਦੇ ਵਿੱਚ ਹੀ ਭਰਤੀ ਨਿਕਲ ਕੇ ਜਾਂਦੇ ਨੇ। ਤੇਈ ਸੌ ਚੌਂਹਠ ਲਾ ਲਓ, ਛਿਆਹਠ ਸੌ ਪੈਂਤੀ ਲਾ ਲਓ, ਉਨਾਹਠ ਉਨਾਹਠ ਚੁਰਾਨਵੇਂ ਲਾ ਲਓ, ਇਹ ਵੀ ਆਪਣੇ ਸੰਘਰਸ਼ ਦੀ ਬਦੌਲਤ ਪੂਰੀ ਹੋਣੀ ਹੈ ਜੀ। ਇਸ ਕਰਕੇ ਸੰਘਰਸ਼ ਦਾ ਹਿੱਸਾ ਬਣੋ। ਜਿਹੜੇ ਵੀ ਸਾਥੀ ਇੱਕ ਦਿਨ ਨਹੀਂ ਆਏ, ਪਲੀਜ਼ ਰਿਕੁਐਸਟ ਉਹਨਾਂ ਨੂੰ ਵੀ ਤੁਸੀਂ ਆਓ, ਇੱਥੇ ਸਿੱਖਣ ਨੂੰ ਮਿਲਦਾ ਗਾ, ਡਰ ਖਤਮ ਹੁੰਦਾ ਗਾ ਧਰਨੇ ਤੇ ਆਉਣ ਨਾਲ। ਧੰਨਵਾਦ ਜੀ। ਅਗਲੀ ਗੱਲ ਹਰਜੀਤ ਸਾਥੀ ਬਰਨਾਲਾ।
ਇੱਕ ਨਾ ਬਾਈ ਇਹ ਆ ਵੀਰ ਆਪਦਾ ਨਾ ਉਹ ਉਸ ਦਿਨ ਬੋਲਿਆ ਹੋਣਾ ਬਾਈ, ਪਰ ਨਾਮ ਤਾਂ ਕੀ ਬਿੱਲੀ ਬਿੱਲੀ ਹੈ ਨਾ ਕੋਈ। ਬਾਈ ਕੋਈ ਗੱਲ ਨਹੀਂ, ਸੌਰੀ ਵਾਲੀ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਕਾਫੀ ਚੀਜ਼ਾਂ ਹੁੰਦੀਆਂ ਨੇ ਇੱਥੇ, ਇਕੱਲੀ ਲਾਈਵ ਵਾਲਾ ਨਹੀਂ, ਹੋਰ ਬਹੁਤ ਸਾਰੀਆਂ ਟੈਨਸ਼ਨਾਂ ਹੁੰਦੀਆਂ ਨੇ। ਇਸ ਕਰਕੇ ਜਦੋਂ ਕੋਈ ਐਵੇਂ ਦਾ ਮਤਲਬ ਟਰੈਕ ਤੋਂ ਹਟ ਕੇ ਜੇ ਕੋਈ ਗੱਲਬਾਤ ਹੋ ਜਾਂਦੀ ਹੈ ਨਾ, ਫਿਰ ਬੰਦਾ ਕੋਈ ਨਾ, ਕਿਉਂਕਿ ਆਪਾਂ ਸਾਰੇ ਬੇਰੁਜ਼ਗਾਰ ਆ, ਬੇਰੁਜ਼ਗਾਰੀ ਦੇ ਆਲਮ ਦੇ ਵਿੱਚੋਂ ਕਈ ਵਾਰੀ ਨਿਰਾਸ਼ਤਾ ਲਾ ਲਓ, ਇਸ ਤਰੀਕੇ ਦੀਆਂ ਚੀਜ਼ਾਂ ਹੋ ਜਾਂਦੀਆਂ ਨੇ। ਕੋਈ ਗੱਲ ਨਹੀਂ ਬਾਈ, ਸੌਰੀ ਵਾਲੀ ਗੱਲ ਨਹੀਂ, ਤੁਸੀਂ ਛੋਟੇ ਭਰਾ ਹੋ ਭਾਵੇਂ ਵੱਡੇ ਭਰਾ ਹੋ, ਹਨਾ, ਇਸ ਕਰਕੇ ਕੋਈ ਦਿੱਕਤ ਨਹੀਂ, ਤੁਸੀਂ ਸੌਰੀ ਫੀਲ ਨਾ ਕਰੋ, ਕੋਈ ਚੱਕਰ ਨਹੀਂ। ਕਈ ਵਾਰੀ ਚੀਜ਼ਾਂ ਬਹੁਤ ਸਾਰੀਆਂ ਵਾਪਰ ਜਾਂਦੀਆਂ ਨੇ, ਚਲੋ ਤੁਹਾਡੀ ਵੀ ਨਹੀਂ ਗਲਤੀ ਹੋਣੀ ਆ, ਕੋਈ ਗੱਲ ਨਹੀਂ, ਇਸ ਕਰਕੇ ਕੋਈ ਦਿੱਕਤ ਨਹੀਂ। ਸਾਥੀ ਹਰਜੀਤ ਗੱਲ ਕਰਨਗੇ, ਉਸ ਤੋਂ ਬਾਅਦ ਸਾਥੀ ਅਸ਼ੋਕ।
ਸਾਰੇ ਹੀ ਬੇਰੁਜ਼ਗਾਰ ਉਨਾਹਠ ਚੁਰਾਨਵੇਂ ਅਧਿਆਪਕ ਸਾਥੀਓ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜੇਕਰ ਆਪਾਂ ਕੋਈ ਵੀ ਇਗਜ਼ਾਮ ਦੇਣਾ ਨਾ, ਪੇਪਰ ਦੇਣਾ ਹੈਗਾ, ਆਪਾਂ ਸਭ ਤੋਂ ਪਹਿਲਾਂ ਉਹਦਾ ਜਿਹੜਾ ਜੋ ਪਹਿਲਾਂ ਪੇਪਰ ਹੋਇਆ ਨਾ, ਉਹ ਦੇਖਦੇ ਆਂਗੇ ਵੀ ਯਾਰ ਉਹਦਾ ਪੇਪਰ ਦਾ ਕਿਵੇਂ ਆਇਆ ਸੀਗਾ, ਉਹ ਕੀ ਗੱਲਬਾਤ ਸੀਗੀ। ਉਸੇ ਤਰ੍ਹਾਂ ਆਪਾਂ ਗੱਲ ਆਪਾਂ ਉਨਾਹਠ ਚੁਰਾਨਵੇਂ ਆਪਣੀ ਭਰਤੀ ਤੇ ਲੈ ਕੇ ਆਉਣਾ ਏ ਕਿ ਜੋ ਛਿਆਹਠ ਸੌ ਪੈਂਤੀ ਭਰਤੀ ਸੀਗੀ, ਉਹ ਕਿਹੜੀ ਕਿਹੜੇ ਸੰਘਰਸ਼ਾਂ ਰਾਹੀਂ ਅਸੀਂ ਲਈ ਸੀ ਤੇ ਕਿਵੇਂ ਉਹ ਪੂਰੀ ਕਰਵਾਈ ਸੀਗੀ। ਇਸੇ ਤਰ੍ਹਾਂ ਹੀ ਆਪਣੀ ਪੈਰਲਲ ਭਰਤੀ ਚੱਲਦੀ ਹੈ ਤੇਈ ਚੌਂਹਠ, ਉਹ ਕਿਵੇਂ ਭਰਤੀ ਆਪਾਂ ਲਈ ਸੀ ਤੇ ਕਿਵੇਂ ਉਹ ਸੰਘਰਸ਼ ਦੇ ਰਾਹ ਪੈ ਕੇ ਆਪਾਂ ਉਹ ਪੂਰੀ ਕਰਵਾ ਰਹੇ ਹਾਂਗੇ। ਉਸੇ ਤਰ੍ਹਾਂ ਹੀ ਆਪਣੀ ਉਨਾਹਠ ਚੁਰਾਨਵੇਂ ਭਰਤੀ ਹੈਗੀ, ਜਿਹਦੀ ਫਾਈਲ ਹੈਗੀ ਉਨਾਹਠ ਉਨਾਹਠ ਚੁਰਾਨਵੇਂ ਭਰਤੀ ਉਨੱਤੀ ਸੌ ਚੁਰਾਨਵੇਂ ਜੋ ਆਪਣਾ ਬੈਕਲੌਗ ਆ, ਉਹਦੀ ਫਾਈਲ ਆ ਜੋ ਆਈ ਪੀ ਐਸ ਅਧਿਕਾਰੀ ਸੀ ਉਹ ਇਹ ਕਹਿ ਰਹੇ ਸੀ ਕਿ ਕੈਰੀ ਫਾਰਵਰਡ ਹੋਊਗਾ, ਇਹ ਤੁਹਾਨੂੰ ਮਿਲਣਾ ਹੀ ਨਹੀਂ। ਉਸਦੀ ਫਾਈਲ ਆ ਜੋ ਚੱਲ ਪਈ ਹੈਗੀ, ਉਹਦੇ ਵਰਕ ਹੋਣ ਲੱਗ ਗਿਆ ਹੈਗਾ। ਸੋ ਸਾਰੇ ਕੇਡਰ ਨੂੰ ਇਹੀ ਬੇਨਤੀ ਹੈ ਕਿ ਆ ਕੇ ਇੱਥੇ ਸਾਥ ਦਿਓ। ਧੰਨਵਾਦ।
ਬੇਰੁਜ਼ਗਾਰ ਅਧਿਆਪਕ ਸਾਥੀਓ, ਮੀਟਿੰਗ ਬਾਰੇ ਵੈਸੇ ਤਾਂ ਸਾਰਾ ਕੁਝ ਬਲਵਿੰਦਰ ਬਾਈ ਨੇ ਦੱਸ ਹੀ ਦਿੱਤਾ। ਮੀਟਿੰਗ ਦੇ ਵਿੱਚ ਅੱਜ ਜਿਹੜੇ ਦਫ਼ਤਰਾਂ ਦੇ ਵਿੱਚ ਪਹਿਲਾਂ ਇਹ ਗੱਲ ਕਹਿ ਦਿੱਤੀ ਜਾਂਦੀ ਸੀ ਵੀ ਤੁਸੀਂ ਇਹਨਾਂ ਪੋਸਟਾਂ ਵਾਸਤੇ ਐਲੀਜੀਬਲ ਨਹੀਂ, ਤੁਸੀਂ ਇੱਥੇ ਕੀ ਕਰਨ ਆਏ ਹੋ, ਅੱਜ ਉਹਨਾਂ ਦਫ਼ਤਰਾਂ ਦੇ ਵਿੱਚ ਆਪਣੀਆਂ ਉਹਨਾਂ ਪੋਸਟਾਂ ਦੀਆਂ ਗੱਲਾਂ ਹੋਣ ਲੱਗ ਪਈਆਂ ਜਿਹੜੀਆਂ ਪੋਸਟਾਂ ਆਪਣੀਆਂ ਨੇ, ਆਪਣਾ ਹੱਕ ਹੈ ਜਿਨ੍ਹਾਂ ਪੋਸਟਾਂ ਦੇ ਉੱਤੇ। ਔਰ ਉਹਨੀਆਂ ਉਸਥੋਂ ਦੀਆਂ ਉਸ ਪੋਸਟਾਂ ਦੀਆਂ ਜਿਹੜੀਆਂ ਫਾਈਲਾਂ ਨੇ ਉਹ ਵੀ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਦਾ ਸਫ਼ਰ ਜਿਹੜੀਆਂ ਨੇ ਉਹ ਤੈਅ ਕਰਨ ਲੱਗ ਪਈਆਂ।
ਤਾਂ ਅੱਜ ਇਹ ਹੋਇਆ ਹੋਇਆ ਸਿਰਫ ਉਹਨਾਂ ਪੈਂਤੀ ਚਾਲੀ ਜਾਂ ਪੰਜਾਹ ਲਾ ਲਓ ਬੰਦਿਆਂ ਦੀ ਬਦੌਲਤ, ਜਿਹੜੇ ਲਗਾਤਾਰ ਜਿਹੜੇ ਨੇ ਧਰਨੇ ਦੇ ਉੱਤੇ ਇਸ ਵਿਸ਼ਵਾਸ ਦੇ ਨਾਲ ਬੈਠੇ ਰਹੇ ਕਿ ਇੱਕ ਨਾ ਇੱਕ ਦਿਨ ਜਿਹੜਾ ਉਹਨਾਂ ਦੇ ਇਸ ਮਿਹਨਤ ਨੂੰ ਜਿਹੜਾ ਬੂਰ ਜਿਹੜਾ ਜ਼ਰੂਰ ਪਵੇਗਾ। ਤਾਂ ਕੇਡਰ ਹਾਲੇ ਵੀ ਦੇਖੋ, ਫਾਰਮ ਕਹੇ ਗਏ ਸੀ, ਕੋਰਟ ਦਾ ਇੱਕ ਪ੍ਰੋਸੀਜਰ ਸੀ, ਉਸ ਵਿੱਚ ਦੋ ਪਰਸੈਂਟ ਜਿਹੜੇ ਸੀ ਸਾਨੂੰ ਜਿਹੜੇ ਸੀ ਜਿੰਨੀ ਭਰਤੀ ਰਹਿੰਦੀ ਏ ਦੋ ਪਰਸੈਂਟ ਕੈਂਡੀਡੇਟ ਦੀ ਲੋੜ ਸੀ ਫਾਰਮਾਂ ਦੀ, ਪਰ ਹਾਲੇ ਤੱਕ ਅਸੀਂ ਦੋ ਪਰਸੈਂਟ ਕੈਂਡੀਡੇਟ ਤੱਕ ਵੀ ਨਹੀਂ ਪੁੱਜੇ। ਇਹ ਹਾਲ ਹੈ ਹਾਲੇ ਤੱਕ ਕੈਂਡੀਡੇਟਾਂ ਦਾ। ਸੋ ਕੋਈ ਵੀ ਕੰਮ ਜਿਹੜਾ ਇਹ ਇਹਨਾਂ ਨੂੰ ਬਹੁਤ ਹਲਕੇ ਵਿੱਚ ਲੈ ਰਹੇ ਨੇ। ਤਾਂ ਸਾਥੀਓ, ਬੇਨਤੀ ਹੈ ਤੁਹਾਨੂੰ, ਫਾਈਲਾਂ ਚਲਾ ਦਿੱਤੀਆਂ ਨੇ, ਚੱਲ ਪਈਆਂ ਨੇ ਇਹਨਾਂ ਸਾਥੀਆਂ ਦੇ ਇਹਨਾਂ ਧਰਨਿਆਂ ਦੇ ਬਦੌਲਤ। ਜੇ ਤੁਸੀਂ ਚਾਹੁੰਦੇ ਹੋ ਵੀ ਫਾਈਲਾਂ ਇਸੇ ਤਰ੍ਹਾਂ ਜਲਦੀ ਤੋਂ ਜਲਦੀ ਵਾਪਸ ਆ ਜਾਣ, ਪਰਮਿਸ਼ਨਾਂ ਲੈ ਕੇ ਜਲਦੀ ਤੋਂ ਜਲਦੀ ਉਹ ਡੀਪੀਆਈ ਦਫ਼ਤਰ ਡੀਪੀਆਈ ਦਫ਼ਤਰ ਤੋਂ ਭਰਤੀ ਬੋਰਡ ਜਾਣ ਔਰ ਅਗਲੀ ਭਰਤੀ ਦੀ ਜਿਹੜੀ ਪ੍ਰਕਿਰਿਆ ਹੈ ਉਸ ਨੂੰ ਸ਼ੁਰੂ ਕੀਤਾ ਜਾ ਸਕੇ, ਤਾਂ ਸਾਥੀਓ ਤੁਸੀਂ ਜਲਦ ਇੱਥੇ ਜਿੰਨਾ ਇਕੱਠ ਹੋ ਸਕਦਾ ਹੈ ਵੱਧ ਤੋਂ ਵੱਧ ਇਕੱਠ ਜਿਹੜਾ ਧਰਨੇ ਤੇ ਕਰੋ, ਕਿਉਂਕਿ ਜਿੰਨਾ ਜ਼ਿਆਦਾ ਜਿਹੜਾ ਤੁਹਾਡਾ ਇਕੱਠ ਹੋਵੇਗਾ ਓਨਾ ਜ਼ਿਆਦਾ ਜਿਹੜਾ ਹੈ ਓਨਾ ਘੱਟ ਸਮਾਂ ਜਿਹੜਾ ਤੁਹਾਨੂੰ ਤੁਹਾਡੀ ਭਰਤੀ ਨੂੰ ਪੂਰਾ ਕਰਾਉਣ ਦੇ ਵਿੱਚ ਲੱਗੇਗਾ। ਪਰ ਜੇ ਇਹ ਗਿਣਤੀ ਤੁਹਾਡੀ ਇੰਨੀ ਚਾਲੀ ਪੰਜਾਹ ਸਾਥੀਆਂ ਦੀ ਰਹੇਗੀ ਤਾਂ ਓਨਾ ਸਮਾਂ ਜਿਹੜਾ ਜ਼ਿਆਦਾ ਲੱਗੇਗਾ ਭਰਤੀ ਨੂੰ ਪੂਰਾ ਕਰਵਾਉਣ ਦੇ ਵਿੱਚ। ਹੁਣ ਕੁਝ ਸਾਥੀ ਨੇ ਉਹ ਘਰਾਂ ਵਿੱਚ ਬੈਠੇ ਨੇ, ਉਹਨਾਂ ਨੂੰ ਜਦੋਂ ਫੋਨ ਕਰੀਦਾ ਵੀ ਤੁਸੀਂ ਧਰਨੇ ਤੇ ਆਓ, ਤਾਂ ਉਹ ਇਹ ਗੱਲ ਕਹਿੰਦੇ ਨੇ ਜੀ ਅਸੀਂ ਲਿਸਟਾਂ ਵਾਸਤੇ ਆਵਾਂਗੇ, ਅਸੀਂ ਹੁਣ ਸਕਰੂਟਨੀ ਵਾਸਤੇ ਨਹੀਂ ਆ ਰਹੇ। ਤਾਂ ਸਾਥੀਓ ਇਸ ਗੱਲ ਨੂੰ ਸਮਝੋ ਵੀ ਲਿਸਟਾਂ ਵੀ ਉਦੋਂ ਪੈਣਗੀਆਂ ਜਦੋਂ ਤੁਹਾਡਾ ਸਕਰੂਟਨੀ ਦਾ ਪ੍ਰੋਸੈਸ ਪਹਿਲਾਂ ਕੰਪਲੀਟ ਹੋਏਗਾ। ਜਦੋਂ ਤੁਹਾਡੀਆਂ ਪੋਸਟਾਂ ਵਾਸਤੇ ਕੈਂਡੀਡੇਟ ਅਵੇਲੇਬਲ ਹੋਣਗੇ ਤਾਂ ਤਾਂ ਹੀ ਤੁਹਾਡੀਆਂ ਜਿਹੜੀਆਂ ਲਿਸਟਾਂ ਜਿਹੜੀਆਂ ਨੇ ਉਹ ਪੈ ਸਕਣਗੀਆਂ। ਜੇ ਤੁਸੀਂ ਇਸ ਗੱਲ ਵੱਲ ਧਿਆਨ ਮਾਰੋ, ਪਹਿਲੀ ਜਿਹੜੀ ਲਿਸਟ ਆਈ ਸੀ ਉਸ ਵਿੱਚੋਂ ਐਨ ਆਈ ਓ ਐਸ ਕੈਂਡੀਡੇਟ ਨੂੰ ਇੱਕ ਵਾਰ ਬਾਹਰ ਕੀਤਾ ਗਿਆ ਸੀ, ਪਰ ਉਹ ਕੋਰਟ ਦੇ ਰਾਹੀਂ ਦੁਬਾਰਾ ਐਂਟਰ ਹੋਏ। ਜਿੰਨਾ ਚਿਰ ਉਹਨਾਂ ਦੀ ਸਕਰੂਟਨੀ ਹੋ ਨਹੀਂ ਗਈ, ਓਨਾ ਚਿਰ ਜਿਹੜੀ ਤੁਹਾਡੀ ਉਹ ਲਿਸਟ ਜਿਹੜੀ ਸੀ ਪਹਿਲੀ ਲਿਸਟ ਨਹੀਂ ਪਈ। ਉਹਨਾਂ ਨੂੰ ਵੀ ਰੋਕਿਆ ਜਾ ਸਕਦਾ ਸੀ, ਪਹਿਲਾਂ ਇੱਕ ਵਾਰੀ ਜਿੰਨੇ ਹੈਗੇ ਸੀ ਉਹਨਾਂ ਨੂੰ ਪਾਇਆ ਜਾਂਦਾ, ਉਹਨਾਂ ਦੀ ਲਿਸਟ ਪਾ ਦਿੱਤੀ ਜਾਂਦੀ ਔਰ ਉਹਨਾਂ ਦੀ ਸਕਰੂਟਨੀ ਬਾਅਦ ਚ ਕਰਾ ਕੇ ਉਹਨਾਂ ਦੀ ਲਿਸਟ ਪਾ ਦਿੱਤੀ ਜਾਂਦੀ, ਪਰ ਨਹੀਂ, ਜਿੰਨਾ ਚਿਰ ਉਹਨਾਂ ਦੀ ਸਕਰੂਟਨੀ ਨਹੀਂ ਹੋਈ ਉਹਨਾਂ ਦੀ ਲਿਸਟ ਨਹੀਂ ਪਈ। ਸੋ ਸਾਥੀਓ ਉਹੀ ਕੰਡੀਸ਼ਨ ਇਸ ਭਰਤੀ ਤੇ ਇੱਥੇ ਖੜੀ ਹੈ। ਜਿੰਨਾ ਚਿਰ ਰਹਿੰਦੀ ਸਕਰੂਟਨੀ ਜਿਹੜੀ ਉਹ ਨਹੀਂ ਹੁੰਦੀ, ਓਨਾ ਚਿਰ ਉਹ ਲਿਸਟਾਂ ਜਾਰੀ ਨਹੀਂ ਹੋ ਸਕਦੀਆਂ। ਸੋ ਸਾਥੀਓ ਬੇਨਤੀ ਹੈ, ਭਰਤੀ ਦੇ ਪ੍ਰੋਸੈਸ ਨੂੰ ਜਿਹਨੂੰ ਚਲਾਇਆ ਹੈ, ਜੋ ਫਾਈਲਾਂ ਇੱਥੋਂ ਚਾਰ ਚਲੀਆਂ ਗਈਆਂ ਨੇ ਸਕੱਤਰ ਸਾਹਿਬ ਕੋਲ, ਉਹਨਾਂ ਨੇ ਫਾਈਲਾਂ ਨੂੰ ਅਗਲੇ ਵੀਕ ਤੱਕ ਸੰਬੰਧਿਤ ਮਹਿਕਮਿਆਂ ਤੱਕ ਭੇਜ ਦੇਣਾ।
ਅਗਲੇ ਵਰਕਿੰਗ ਡੇ ਤੱਕ ਸੰਬੰਧਿਤ ਮਹਿਕਮਿਆਂ ਕੋਲ ਚਲੀਆਂ ਜਾਣਗੀਆਂ, ਤੇ ਜਿੰਨਾ ਜ਼ਿਆਦਾ ਤੁਹਾਡਾ ਇਸ ਧਰਨੇ ਦੇ ਉੱਤੇ ਇਕੱਠ ਹੋਵੇਗਾ, ਓਨੀ ਜਲਦੀ ਉਹ ਫਾਈਲਾਂ ਆਪਦੇ ਡੀਪੀਆਈ ਦਫ਼ਤਰ ਨੂੰ ਵਾਪਸ ਨੂੰ ਮੂਵ ਕਰਨਗੀਆਂ। ਸੋ ਬੇਨਤੀ ਹੈ ਤੁਹਾਨੂੰ, ਵਾਰ-ਵਾਰ ਇੱਕੋ ਹੀ ਰਿਕੁਐਸਟ ਤੁਹਾਨੂੰ ਲਗਾਤਾਰ ਕਰਦੇ ਆ ਰਹੇ ਹਾਂ ਕਿ ਧਰਨੇ ਦੇ ਉੱਤੇ ਇਕੱਠ ਨੂੰ ਵਧਾਓ, ਪਰ ਜਿਹੜੀ ਬੇਨਤੀ ਹੈ ਉਹ ਲੋਕੀ ਘਰਾਂ ਦੇ ਵਿੱਚ ਜਿਹੜੇ ਸਾਥੀ ਬੈਠੇ ਨੇ ਉਹ ਪ੍ਰਵਾਨ ਕਰ ਨਹੀਂ ਰਹੇ। ਸਗੋਂ ਗਰੁੱਪਾਂ ਦੇ ਵਿੱਚ ਜਿਹੜਾ ਸੰਘਰਸ਼ ਹੈ ਉਹ ਇੱਥੋਂ ਦੇ ਸੰਘਰਸ਼ ਨਾਲੋਂ ਜ਼ਿਆਦਾ ਜ਼ਰੂਰੀ ਤੇ ਜ਼ਿਆਦਾ ਤੇਜ਼ ਚੱਲ ਰਿਹਾ। ਬੇਨਤੀ ਹੈ ਸਾਰੇ ਸਾਥੀਆਂ ਨੂੰ, ਗਰੁੱਪਾਂ ਦੇ ਸੰਘਰਸ਼ ਨੂੰ ਛੱਡਦੇ ਹੋਏ ਜ਼ਮੀਨੀ ਸੰਘਰਸ਼ ਦੇ ਵਿੱਚ ਸਾਥ ਦਿਓ। ਆਓ ਇਕੱਠੇ ਹੋ ਕੇ ਕੋਈ ਦਸ ਦਿਨ ਦਾ ਹਮਲਾ ਮਾਰੀਏ ਤੇ ਭਰਤੀ ਦੀਆਂ ਜਿਹੜੀਆਂ ਅਗਲੀ ਅਗਲੀ ਪ੍ਰਕਿਰਿਆ ਹੈ ਉਸ ਨੂੰ ਸ਼ੁਰੂ ਕਰਵਾ ਕੇ ਉਸ ਦੇ ਆਪਣਾ ਆਪਦੀਆਂ ਲਿਸਟਾਂ ਦੇ ਵੱਲ ਵਧੀਏ, ਤਾਂ ਜੋ ਲਿਸਟਾਂ ਨੂੰ ਪ੍ਰਾਪਤ ਕਰਕੇ ਆਪਾਂ ਜੇ ਆਪਾਂ ਵੀ ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਜਾ ਸਕੀਏ। ਸਾਥੀਆਂ ਨੂੰ ਬੇਨਤੀ ਹੈ, ਲਿਸਟਾਂ ਵਾਸਤੇ ਜਿਹੜੇ ਸਾਥੀ ਕਹਿ ਰਹੇ ਨੇ ਆਓ, ਲਿਸਟਾਂ ਵਾਸਤੇ ਹੀ ਆਓ, ਪਰ ਧਰਨੇ ਦਾ ਹਿੱਸਾ ਤਾਂ ਜ਼ਰੂਰ ਬਣੋ। ਸੋ ਬੇਨਤੀ ਉਹਨਾਂ ਨੂੰ ਲਾਸਟ ਦੇ ਵਿੱਚ ਇੱਕ ਵਾਰ ਫਿਰ ਸਾਰੇ ਸਾਥੀਆਂ ਨੂੰ, ਜੋ ਸਾਥੀ ਘਰਾਂ 'ਚ ਬੈਠੇ ਨੇ, ਵੀ ਤੁਸੀਂ ਧਰਨੇ ਦਾ ਹਿੱਸਾ ਜ਼ਰੂਰ ਬਣੋ, ਤਾਂ ਜੋ ਭਰਤੀ ਦੇ ਅਗਲੇ ਪ੍ਰੋਸੈਸ ਨੂੰ ਸ਼ੁਰੂ ਕਰਵਾ ਕੇ ਜਲਦੀ ਤੋਂ ਜਲਦੀ ਜਿਹੜਾ ਆਪਾਂ ਸਕੂਲਾਂ ਵੱਲ ਜਾ ਸਕੀਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।